ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਆਗਿਆ ਲੈ ਕੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ
ਸੋ ਆਓ, ਬਹੁਤ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ, ਉਹਨਾਂ ਤੋਂ ਪਹਿਲਾਂ ਗਿਆਨੀ ਜਗਤਾਰ ਸਿੰਘ ਜੀ, ਜਿਹੜੇ ਕਥਾ ਦੀਆਂ ਸੇਵਾਵਾਂ ਗੁਰੂ ਚਰਨਾਂ 'ਚ ਨਿਭਾ ਰਹੇ ਨੇ, ਮਹਾਰਾਜ ਜੀ ਤੁਹਾਡੇ ਹਾਜ਼ਰੀ ਭਰ ਰਹੇ ਨੇ।
ਗੁਰੂ ਨਾਨਕ ਮਲਟੀ ਯੂਨੀਵਰਸਿਟੀ ਦੇ ਬੈਨਰ ਹੇਠ ਅ, ਜੋ ਪਿਛਲੇ ਸਮੇਂ ਉਹਨਾਂ ਨੇ ਧਾਰਮਿਕ ਵਿੱਦਿਅਕ ਪ੍ਰਤੀਯੋਗਤਾਵਾਂ ਕਰਾਈਆਂ,
ਭਾਈ ਅਮਰੀਕ ਸਿੰਘ ਜੀ ਅਖੌਰ,
ਜਿਹੜੇ ਅੱਵਲ ਆਏ ਵਿਦਿਆਰਥੀ ਨੇ ਉਹਨਾਂ ਨੂੰ ਜਿਹੜੀ ਇਨਾਮ ਇਨਾਮ ਵੰਡਣ ਦੀ ਜਿਹੜੀ ਰਸਮ ਸੀ, ਉਹ ਗੁਰਮਤਿ ਸਮਾਗਮ ਕਰਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕੀਤੀ ਜਾ ਰਹੀ ਹੈ।
ਜੀ ਮਾਨਯੋਗ ਕਥਾ ਗੁਰਦੁਆਰਾ ਸਿੰਘ ਸਾਹਿਬ, ਉਹਨਾਂ ਵੱਲੋਂ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਗਿਆਨੀ
ਔਰ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵਿੱਦਿਆ ਦੇ ਪਸਾਰ ਪ੍ਰਸਾਰ ਵਾਸਤੇ ਔਰ ਪੰਜਾਬ ਦੇ ਬੱਚੇ, ਪੰਥ ਦੇ ਬੱਚੇ ਪੜ੍ਹ ਲਿਖ ਜਾਣ, ਇਹ ਇੱਕ ਆਪਣੇ ਮਨ ਦੇ ਵਿੱਚ ਇੱਕ ਦਰਦ ਲੈ ਕੇ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਬਹੁਤ ਵੱਡਾ ਉੱਦਮ ਹੈ ਉਹ ਕੀਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ। ਗਿਆਨੀ ਜਗਤਾਰ ਸਿੰਘ ਜੀ ਕਥਾਵਾਚਕ ਗੁਰਦੁਆਰਾ ਮੰਜੀ ਸਾਹਿਬ, ਜਿਨ੍ਹਾਂ ਦਾ ਯੂਥ ਸੰਗਤਾਂ ਦਾ ਬਹੁਤ ਪਿਆਰ ਹੈ, ਉਹਨਾਂ ਵੱਲੋਂ ਸਰਦਾਰ ਕੌਰ ਜੀ, ਜਿਹੜੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਜੀ ਵਾਲੇ ਪਹੁੰਚੇ ਨੇ।
ਔਰ ਬਿਨਾਂ ਕਿਸੇ ਫੀਸ ਤੋਂ ਲੋੜਵੰਦ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਯਤਨ ਕੀਤਾ ਜਾ ਰਿਹਾ ਹੈ।
ਆਓ, ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕਰਨਾ, ਨੇੜੇ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ ਸਿੰਘ ਸਾਹਿਬ ਜੀ, ਅੱਜ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ, ਅਨੇਕਾਂ ਹੀ ਬੱਚੇ ਪਹੁੰਚੇ ਨੇ, ਗੁਰਬਾਣੀ ਨਾਲ ਜੁੜੇ ਨੇ।
ਉਚੇਚੇ ਪਤਵੰਤਿਆਂ ਦਾ ਸਨਮਾਨ ਮਾਣ ਕੀਤਾ ਜਾ ਰਿਹਾ। ਭਾਈ ਯੁਵਰਾਜ ਸਿੰਘ ਜੀ ਮੈਨੇਜਰ ਸ੍ਰੀ ਦਰਬਾਰ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਆਗਿਆ ਲੈ ਕੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਗੁਰੂ ਨਾਨਕ ਮਲਟੀ ਯੂਨੀਵਰਸਿਟੀ ਦੇ ਬੈਨਰ ਹੇਠ ਅ, ਜੋ ਪਿਛਲੇ ਸਮੇਂ ਉਹਨਾਂ ਨੇ ਧਾਰਮਿਕ ਵਿੱਦਿਅਕ ਪ੍ਰਤੀਯੋਗਤਾਵਾਂ ਕਰਾਈਆਂ ਔਰ ਉਹਨਾਂ ਦੇ ਵਿੱਚੋਂ ਜਿਹੜੇ ਅੱਵਲ ਆਏ ਵਿਦਿਆਰਥੀ ਨੇ ਉਹਨਾਂ ਨੂੰ ਜਿਹੜੀ ਇਨਾਮ ਇਨਾਮ ਵੰਡਣ ਦੀ ਜਿਹੜੀ ਰਸਮ ਸੀ, ਉਹ ਗੁਰਮਤਿ ਸਮਾਗਮ ਕਰਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕੀਤੀ ਜਾ ਰਹੀ ਹੈ।
ਜੈਕਾਰੇ ਲਾ ਕੇ ਸਾਰੀ ਸੰਗਤ ਹਾਜ਼ਰੀ ਲਵਾਈਏ, ਬੋਲੇ ਸੋ ਨਿਹਾਲ। ਸੋ ਆਓ, ਬਹੁਤ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ, ਉਹਨਾਂ ਤੋਂ ਪਹਿਲਾਂ ਗਿਆਨੀ ਜਗਤਾਰ ਸਿੰਘ ਜੀ, ਜਿਹੜੇ ਕਥਾ ਦੀਆਂ ਸੇਵਾਵਾਂ ਗੁਰੂ ਚਰਨਾਂ 'ਚ ਨਿਭਾ ਰਹੇ ਨੇ, ਮਹਾਰਾਜ ਜੀ ਤੁਹਾਡੇ ਹਾਜ਼ਰੀ ਭਰ ਰਹੇ ਨੇ। ਭਾਈ ਅਮਰੀਕ ਸਿੰਘ ਜੀ ਅਖੌਰ, ਉਹਨਾਂ ਵੱਲੋਂ ਮੈਂ ਨਾਲ ਹੀ ਗਿਆਨੀ ਰਣਜੀਤ ਸਿੰਘ ਜੀ, ਮਾਨਯੋਗ ਕਥਾਵਾਚਕ ਗੁਰਦੁਆਰਾ ਸਿੰਘ ਸਾਹਿਬ, ਉਹਨਾਂ ਵੱਲੋਂ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਗਿਆਨੀ ਹਰਜੀਤ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ।
ਬਹੁਤ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਗੁਰਮੁਖ ਪਿਆਰੇ ਮਹਾਂਪੁਰਖ ਅ, ਸੰਗਤਾਂ ਪਹੁੰਚੀਆਂ ਹੋਈਆਂ ਨੇ, ਦੇਸ਼ ਤੋਂ ਵਿਦੇਸ਼ ਤੋਂ ਬਹੁਤ ਸੰਗਤ ਪਹੁੰਚੀ ਹੋਈ ਹੈ।
ਸੋ ਅੱਜ ਦੇ ਇਸ ਸਮਾਗਮ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ
ਔਰ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵਿੱਦਿਆ ਦੇ ਪਸਾਰ ਪ੍ਰਸਾਰ ਵਾਸਤੇ ਔਰ ਪੰਜਾਬ ਦੇ ਬੱਚੇ, ਪੰਥ ਦੇ ਬੱਚੇ ਪੜ੍ਹ ਲਿਖ ਜਾਣ, ਇਹ ਇੱਕ ਆਪਣੇ ਮਨ ਦੇ ਵਿੱਚ ਇੱਕ ਦਰਦ ਲੈ ਕੇ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਬਹੁਤ ਵੱਡਾ ਉੱਦਮ ਹੈ ਉਹ ਕੀਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ। ਗਿਆਨੀ ਜਗਤਾਰ ਸਿੰਘ ਜੀ ਕਥਾਵਾਚਕ ਗੁਰਦੁਆਰਾ ਮੰਜੀ ਸਾਹਿਬ, ਜਿਨ੍ਹਾਂ ਦਾ ਯੂਕੇ ਤੋਂ ਸੰਗਤਾਂ ਦਾ ਬਹੁਤ ਪਿਆਰ ਹੈ, ਉਹਨਾਂ ਵੱਲੋਂ ਸਰਦਾਰ ਕੌਰ ਜੀ, ਜਿਹੜੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ ਪਹੁੰਚੇ ਨੇ।
ਔਰ ਬਿਨਾਂ ਕਿਸੇ ਫੀਸ ਤੋਂ ਲੋੜਵੰਦ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਯਤਨ ਕੀਤਾ ਜਾ ਰਿਹਾ ਹੈ।
ਆਓ, ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕਰਨਾ ਵੀ ਸਟੇਜ ਤੇ ਬੇਨਤੀ ਕਰਾਂਗਾ ਪਹੁੰਚਣ ਦੀ ਕਿਰਪਾਲਤਾ ਕਰਨ।
ਜਿੰਨੀ ਵੀ ਇਹਨਾਂ ਕਾਰਜਾਂ ਦੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਨਾਲ ਹੀ ਬਹੁਤ ਸਾਰੀ ਸ਼ਕਤੀਆਂ ਬੀਬੀ ਸਤਵੰਤ ਕੌਰ ਜੀ ਸਾਡੇ ਵਿੱਚ ਪਹੁੰਚੇ ਨੇ।
ਔਰ ਸਾਨੂੰ ਵੀ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ ਦੇ ਵਿੱਚ ਸਹਿਯੋਗੀ ਬਣ ਕੇ ਤੇ ਬੱਚਿਆਂ ਦੇ ਉੱਚ ਵਿੱਦਿਆ ਵਾਸਤੇ, ਅ, ਪੜ੍ਹਾਈ ਲਿਖਾਈ ਦੇ ਖੇਤਰ ਵਿੱਚ ਸਾਡੇ ਬੱਚੇ ਵੀ ਅੱਗੇ ਆ ਕੇ ਤੇ ਅ, ਜੋ ਵੱਡੀਆਂ ਪ੍ਰਾਪਤੀਆਂ ਨੇ ਉਹ ਕਰਨ।
ਮੈਂ ਉਹਨਾਂ ਨੂੰ ਜੀ ਆਇਆਂ ਨੂੰ ਤੇ ਸਟੇਜ ਵੱਲੋਂ ਕਹਿ ਰਿਹਾ, ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਉਹ ਮਾਈਕ ਤੇ ਆ ਕੇ ਆਪ ਸੰਗਤਾਂ ਦੇ ਨਾਲ ਚਾਰ ਸਾਂਝ ਪਾਉਣ ਤੇ ਸਤਿਗੁਰ ਪਾਤਸ਼ਾਹ
ਸਾਨੂੰ ਵੀ ਸਾਰਿਆਂ ਨੂੰ ਇਹ ਇਹੋ ਜਿਹੇ ਪ੍ਰੋਗਰਾਮਾਂ ਦਾ ਜਿਹੜਾ ਉਹ ਹਿੱਸਾ ਬਣਨਾ ਚਾਹੀਦਾ।
ਹਾਂ, ਸੋ ਹੋਰ ਵੀ ਜਿਹੜੇ ਇਹ ਅਨੇਕਾਂ ਉਪਰਾਲੇ ਨੇ ਕੀਤੇ ਜਾ ਰਹੇ ਨੇ, ਕੀ ਲੱਗਦਾ ਕਿ ਗੁਰਸਿੱਖੀ ਦੀ ਫੁਲਵਾੜੀ ਇਸੇ ਤਰ੍ਹਾਂ ਹੀ ਵਧਾਈ ਜਾ ਸਕਦੀ ਹੈ?
ਮਹਾਰਾਜ ਜੀ ਦੇ ਦੱਸੇ ਹੋਏ ਉਪਦੇਸ਼ਾਂ ਨੂੰ ਤੇ ਵਿੱਦਿਆ ਡਿਪਾਰਟਮੈਂਟ ਦੇ ਵਿੱਚ ਡਾਇਰੈਕਟਰ ਦੀ ਸੇਵਾ ਕਰਾਉਂਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਭਾ ਰਹੇ ਨੇ।
ਇਹ ਬੜੀ ਚੰਗੀ ਗੱਲ ਹੈ ਕਿ ਅ, ਜਿਵੇਂ ਕਿ ਹੋਰ ਸੰਸਥਾਵਾਂ, ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ, ਐਨ ਜੀ ਓਜ਼ ਦੇ ਵੱਲੋਂ ਜਿੱਥੇ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ, ਉੱਥੇ ਪਿਛਲੇ ਸਮੇਂ ਪੰਜਾਬ ਵਿੱਚ ਆਏ ਹੜ੍ਹਾਂ ਦੀ ਵੀ ਬਹੁਤ ਵੱਡੀ ਸੇਵਾ ਪ੍ਰਭਾਵਿਤ ਹੋਏ ਲੋਕਾਂ ਦੀ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵੱਲੋਂ ਕੀਤੀ ਗਈ।
ਉੱਥੇ ਸਾਨੂੰ ਵੀ ਮਾਰਗਦਰਸ਼ਨ ਕਰਨ, ਸਤਿਗੁਰਾਂ ਦੇ ਪਾਵਨ ਬਚਨਾਂ ਦੇ ਰਾਹੀਂ। ਬਹੁਤ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ, ਡਾਇਰੈਕਟਰ ਵਿੱਦਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੇ ਦੁਧਾਰੂ ਪਸ਼ੂ ਵੰਡੇ, ਚਾਹੇ ਉਹਨਾਂ ਨੂੰ ਬਿਸਤਰੇ, ਬਸਤਰ, ਖਾਣ ਪੀਣ ਦਾ ਸਮਾਨ ਆਦਿ ਦਿੱਤਾ ਗਿਆ, ਘਰ ਬਣਾ ਕੇ ਦੇਣ ਦੀ ਸੇਵਾ ਜਿਹੜੀ ਹੈ ਉਹ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਔਰ ਫਸਲਾਂ ਦੀ ਬਿਜਾਈ ਕਰਨ ਵਾਸਤੇ ਨਕਦ ਰਾਸ਼ੀ ਜਿਹੜੀ ਹੈ ਅ, ਉਹ ਵੀ ਕਰੋੜਾਂ ਦੀ ਅ, ਰੁਪਈਆਂ ਦੇ ਵਿੱਚ ਜਿਹੜੀ ਰਾਸ਼ੀ ਹੈ ਉਹ ਉਹਨਾਂ ਨੇ ਵੰਡ ਕੇ ਤੇ ਬਹੁਤ ਵੱਡਾ ਇੱਕ ਯਤਨ ਕੀਤਾ। ਇਹ ਕਾਰਜ ਬਹੁਤ ਸ਼ਲਾਘਾਯੋਗ ਕਾਰਜ ਨੇ।
ਸਿੰਘ ਸਾਹਿਬ ਜੀ, ਪਿਛਲੇ ਸਮੇਂ ਦੌਰਾਨ ਦੇਖੀਏ ਧਰਮ ਪਰਿਵਰਤਨ ਕਾਫੀ ਵੱਡਾ ਜਿਹੜਾ ਮੁੱਦੇ ਤੇ ਚੱਲ ਰਿਹਾ ਸੀ, ਤਾਂ ਹੁਣ ਕੀ ਲੱਗਦਾ ਕਿ ਕਾਫੀ ਠੱਲ ਪਈ ਹੈ, ਹੁਣ ਲੋਕ ਜਿਹੜੇ ਵਾਪਸ ਗੁਰਸਿੱਖੀ ਵੱਲ ਪਰਤ ਰਹੇ ਨੇ, ਗੁਰਸਿੱਖੀ ਜੀਵਨ ਨੂੰ ਅਪਣਾ ਰਹੇ ਨੇ?
ਦੇਖੋ, ਮੈਂ ਕਹਿੰਦਾ ਕਿ ਇਹ ਜਿਹੜਾ ਕਾਰਜ ਐਜੂਕੇਟ punjab ਪ੍ਰੋਜੈਕਟ ਵੱਲੋਂ ਕੀਤਾ ਜਾ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕੀਤੇ ਜਾ ਰਹੇ ਨੇ, ਹੋਰਨਾਂ ਸੰਸਥਾਵਾਂ ਦੇ ਵੱਲੋਂ ਜੋ ਯਤਨ ਕੀਤੇ ਜਾ ਰਹੇ ਨੇ, ਉਹਦੇ ਨਾਲ ਕੀ ਹੈ ਕਿ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਆਪਣੇ ਧਰਮ ਨੂੰ ਛੱਡ ਕੇ ਤੇ ਹੋਰ ਧਰਮਾਂ ਦੇ ਵਿੱਚ ਕਨਵਰਟ ਹੋ ਚੁੱਕੇ ਸਨ, ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਲੋੜਾਂ ਕਰਕੇ ਉਹਦੇ ਲਾਲਚ ਵਿੱਚ ਆ ਕੇ ਤੇ ਜਿਹੜੇ ਸਾਡੇ ਪਰਿਵਾਰ ਸਨ ਉਹ ਹੋਰ ਧਰਮਾਂ ਦੇ ਵਿੱਚ ਜਿਹੜੇ ਸਨ ਉਹ ਪ੍ਰਵਿਰਤ ਹੋਏ, ਉਹਨਾਂ ਹੋਰਾਂ ਧਰਮਾਂ ਦੇ ਵਿੱਚ ਚਲੇ ਗਏ। ਪਿਛਲੇ ਸਮੇਂ ਦਾਸਰਿਆਂ ਵੱਲੋਂ ਵੀ ਸੇਵਾ ਦੌਰਾਨ ਕਾਫੀ ਯਤਨ ਕਰਕੇ ਤੇ ਕਈ ਪਰਿਵਾਰ ਜਿਹੜੇ ਸਨ ਈਸਾਈ ਬਣ ਚੁੱਕੇ ਪਰਿਵਾਰ, ਉਹ ਵਾਪਸ ਸਿੱਖ ਪੰਥ ਵਿੱਚ ਸ਼ਾਮਲ ਕੀਤੇ ਗਏ। ਔਰ ਜਿਹੜੇ ਕਾਰਜ ਐਜੂਕੇਟ punjab ਪ੍ਰੋਜੈਕਟ ਕਰ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਇਹਨਾਂ ਸਾਰੇ ਕਾਰਜਾਂ ਦੇ ਵਿੱਚ ਇਹਨਾਂ ਸਾਰੇ ਜਿਹੜਾ ਧਰਮ ਪਰਿਵਰਤਨ ਹੈ, ਕਨਵਰਸ਼ਨ ਜਿਹੜੀ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ ਹੈ, ਹੋ ਰਿਹਾ ਔਰ ਕਾਫੀ ਹੱਦ ਤੱਕ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਅਸੀਂ ਸਫਲ ਵੀ ਹੋ ਰਹੇ ਹਾਂ।